ਤੇਜ਼ ਰਫ਼ਤਾਰੀ ਨੌਜਵਾਨਾਂ ਲਈ ਘਾਤਕ ਸਿੱਧ ਹੋ ਰਹੀ ਹੈ ਅੱਜਕੱਲ ਨੌਜਵਾਨ ਜੋ ਆਪਣੇ ਵਹੀਕਲ ਨੂੰ ਤੇਜ਼ ਚਲਾ ਕੇ ਜਾਂ ਸਟੰਟ ਮਾਰ ਕੇ ਫੁਕਰਪੁਣਾ ਕਰ ਰਹੇ ਹਨ ਉਸ ਤੋਂ ਬਚਣਾ ਚਾਹੀਦਾ ਹੈ ਜਿਸ ਨਾਲ ਜਾਨ ਵੀ ਜਾ ਸਕਦੀ ਹੈ ਜ਼ਿੰਦਗੀ ਜੋ ਇੱਕ ਵਾਰ ਮਿਲਦੀ ਹੈ ਅਤੇ ਮਾਪੇ ਆਪਣੇ ਬੱਚਿਆਂ ਤੋਂ ਅਜਿਹੇ ਕਾਰਨਾਮੇਆ ਕਰਕੇ ਉਹਨਾਂ ਤੋਂ ਹੱਥ ਧੋ ਬੈਠਦੇ ਹਨ ਮਾਪਿਆਂ ਨੂੰ ਵੀ ਬੱਚਿਆਂ ਨੂੰ ਅਜਿਹੇ ਕਾਰਨਾਮਿਆਂ ਤੋਂ ਰੋਕਣਾ ਚਾਹੀਦਾ ਹੈ ਤਾਂ ਜੋ ਨੌਜਵਾਨੀ ਅਜਿਹੇ ਸਟੰਟ ਬਾਜ਼ੀਆਂ ਕਰਕੇ ਖਤਰੇ ਵਿੱਚ ਨਾ ਪੈ ਸਕੇ ਮੇਰਾ ਨਾਮ ਜੀ ਪੰਕੇ ਰਾਣਾ ਹੈ ਇਹ ਕੀ ਮਾਵਾ ਜਿਹੜਾ ਐਕਸੀਡੈਂਟ ਹੋਇਆ ਇਹ ਐਕਚੁਅਲੀ ਮੇਰਾ ਯਾਰ ਦੋਸਤ ਹੈਗਾ ਸਾਗਰ ਉਹ ਆਪਣੇ ਰੋੜਾ ਮੈਡੀਕਲ ਸਟੋਰ ਤੇ ਲੱਗਿਆ ਹੋਇਆ ਸੀ ਆ ਉਹ ਐਕਚੁਅਲੀ ਘਰੇ ਖਾਣਾ ਖਾਣ ਆਇਆ ਸੀ ਖਾਣਾ ਖਾ ਕੇ ਹੁਣ ਕੰਮ ਤੇ ਵਾਪਸ ਜਾ ਰਿਹਾ ਸੀ ਤੇ ਇੱਕ ਸਵਿਫਟ ਕਾਰ ਉੱਪਰੋਂ ਕਾਫੀ ਤੇਜ਼ ਰਫ਼ਤਾਰ ਦੇ ਵਿੱਚ ਆਂਦੀ ਸੀ ਵਿੱਚ ਦੋ ਨਵਾਲਿਕ ਬੱਚੇ ਬੈਠੇ ਸੀਗੇ ਸੁਣਿਆ ਨੇ ਕਿ ਛੋਟਾ ਬੱਚਾ ਗੱਡੀ ਚਲਾ ਰਿਹਾ ਸੀਗਾ ਕਾਫੀ ਓਵਰ ਸਪੀਡ ਹੋਣ ਕਰਕੇ ਗੱਡੀ ਨੇ 7-8 ਪਲਟੇ ਖਾਦੇ ਆ ਤੇ ਜਿਹੜਾ ਮੇਰਾ ਯਾਰ ਦੋਸਤ ਸੀ ਉਹਦੇ ਕਾਫੀ ਸੱਟਾਂ ਲੱਗੀਆਂ ਹੋਈਆਂ ਆ। ਤੁਹਾਨੂੰ ਇਸ ਚੀਜ਼ ਦੀ ਜਿਹੜੀ ਜਾਣਕਾਰੀ ਕਿੱਦਾਂ ਮਿਲੀ? ਐਕਚੁਅਲੀ ਮੇਰੇ ਯਾਰ ਉਹਦਾ ਛੋਟਾ ਬ੍ਰਦਰ ਹੈਗਾ ਉਹਨੇ ਮੈਨੂੰ ਕਾਲ ਕੀਤੀ ਤੇ ਉਹਨੇ ਮੈਨੂੰ ਜਾਣਕਾਰੀ ਦਿੱਤੀ ਅਸੀਂ ਉਸੀ ਟਾਈਮ ਆ ਗਏ ਸੀਗੇ ਇੱਥੇ ਮੈਂ ਜਦੋਂ ਆਇਆ ਸੀਗਾ ਉਸ ਟਾਈਮ ਉਹਨੂੰ ਐਂਬੂਲੈਂਸ ਦੇ ਵਿੱਚ ਲੈ ਕੇ ਮੁਕੇਰੀਆਂ ਲੈ ਕੇ ਗਏ ਸੀਗੇ ਪਰ ਹੁਣ ਉਹਦੀ ਕੰਡੀਸ਼ਨ ਉੱਥੇ ਜ਼ਿਆਦਾ ਖਰਾਬ ਹੋਣ ਕਰਕੇ ਜਲੰਧਰ ਰੈਫਰ ਕਰ ਦਿੱਤਾ ਹੋਇਆ। ਮੁਕੇ ਜੇ ਰਕੇਸ਼ ਕੁਮਾਰ ਐਸਆਈ ਆਏ ਸੀਗੇ ਉਹ ਇਜਾਜ਼ਤ ਲੈ ਕੇ ਗਏ ਹੋਏ ਆ ਹਾਂ ਜੀ ਪਰਵਾੜਾ ਵਿੱਚ ਇੱਕ ਗ੍ਰੈਸਿਡੈਂਟ ਹੋਇਆ ਹੈ ਕਿੰਨੇ ਕਿਲੋਮੀਟਰ ਦੇ ਸਾਹਮਣੇ ਕੀਮਾ ਬੱਸ ਤੇ ਇੱਕ ਤਲਾਹ ਸੀ ਥਾਣੇ ਵੀ ਆਪਣੇ ਝੁਗੀਆਂ ਲੱਗੇ ਥੇ ਐਕਸੀਡੈਂਟ ਹੋਇਆ ਤੇ ਮੌਕੇ ਤੇ ਪਹੁੰਚਿਆ ਮੌਕੇ ਜਾ ਕੇ ਦੇਖਿਆ ਹੈਗਾ ਇੱਕ ਗੱਡੀ ਡਿਜ਼ਾਇਰ ਸੀਗੀ ਤੇ ਜਿਹਦਾ ਨੰਬਰ ਸੀਗਾ 7 ਬੀ ਐਲ 0458 ਸੀਗਾ ਸਪੋਰਟ ਕਾਰ ਸੀਗੀ ਤੇ ਉਹਦੇ ਵਿੱਚ ਮੁੰਡੇ ਸੀਗਾ ਮੁੰਡਾ ਸੀ ਚਲਾ ਰਿਹਾ ਇੱਕ ਬੜੀ ਦੂ ਦੱਸਣ ਦੇ ਮੁਤਾਬਕ ਇਹ ਪਤਾ ਲੱਗਾ ਵੀ ਬਹੁਤ ਫਾਸਟ ਸੀਗਾ ਤੇ ਮੋਰੇ ਇੱਕ ਮੋਟਰਸਾਈਕਲ ਤੇ ਜਾ ਰਿਹਾ ਸੀਗਾ ਤੇ ਮੋਟਰਸਾਈਕਲ ਚਾਲਕ ਸੀਗਾ ਉਹਦੇ ਵਿੱਚ ਵਜ੍ਹਾ ਹੈਗਾ ਉਹਦਾ ਮੋਟਰਸਾਈਕਲ ਦਾ ਨੰਬਰ ਸੀਗਾ ਪੀਵੀ 10 ਸੀਵੀ 6447 ਤੇ ਉਹਦੇ ਵਿੱਚ ਵਜਨ ਨਾਲ ਗੱਡੀ ਇਹਦੀ ਓਵਰ ਕੰਟਰੋਲ ਹੋ ਗਈ ਤੇ ਜਿਹੜਾ ਕਰਕੇ ਗੱਡੀ ਨੇ ਮੁਰਕੇ ਪਟੀਆਂ ਪਾੜੀਆਂ ਇੱਕ ਦੋ ਪਟੀਆਂ ਖਾਦੀਆਂ ਤੇ ਗੱਡੀ ਡੇਢੀ ਹੋ ਗਈ ਤੇ ਜਿਹਦਾ ਕਰਕੇ ਜਾਨੀ ਨੁਕਸਾਨ ਤੇ ਖਰੀਬ ਹਜੇ ਨਹੀਂ ਜ਼ਿਆਦਾ ਹੈਗਾ ਮੋਟਰਸਾਈਕਲ ਚਾਲਕ ਦੀ ਜ ਆਖਿਲ ਨੂੰ ਕਰਾਇਆ ਹੈਗਾ 60 ਸੀਗੀ ਉਹਦੇ ਉਹ ਤਾਂ ਠੀਕ ਹੈਗਾ ਸਰ ਕਾਰ ਦੇ ਕਿੰਨੇ ਕਿ ਵਿਅਕਤੀ ਸੀਗੇ ਕਾਰ ਦੇ ਵਿੱਚ ਇੱਕ ਹੀ ਵਿਅਕਤੀ ਸੀਗਾ ਜੀ ਸਰ ਤੇ ਸੁਣਿਆ ਜਾ ਰਿਹਾ ਕਿ ਉਹ ਵਿਅਕਤੀ ਜਿਹੜਾ ਕਾਰ ਚਲਾ ਰਿਹਾ ਸੀ ਉਹ ਉਮਰ ਵੀ 70 ਸੀ ਉਹਦੇ ਬਾਰੇ ਉਹ ਹੁਣ ਦੇਖ ਕੇ ਹੁਣ ਤੁਸੀਂ ਅਜੇ ਉਹ ਨਹੀਂ ਮਿਲਿਆ ਹੈਗਾ